ਹੁਸ਼ਿਆਰਪੁਰ ਦੇ ਪਿੰਡ ਮੰਡਿਆਲਾ 'ਚ ਬੀਤੀ ਦੇਰ ਰਾਤ ਵਾਪਰੇ ਭਿਆਨਕ ਹਾਦਸੇ ਤੋਂ ਬਾਅਦ ਕਾਫੀ ਭਾਰੀ ਨੁਕਸਾਨ ਹੈ ਇੱਥੇ ਹੋਇਆ। ਸੈਂਕੜੇ ਹੀ ਦੁਕਾਨਾਂ ਜਿਹੜੀਆਂ ਉਹ ਖਾਕ ਦੀ ਢੇਰੀ ਦੇ ਵਿੱਚ ਦੇਖਦਿਆਂ ਦੇਖਦਿਆਂ ਤਬਦੀਲ ਹੋ ਗਿਆ। ਹਾਦਸਾ ਇੰਨਾ ਕੁ ਜ਼ਿਆਦਾ ਭਿਆਨਕ ਸੀ, ਮੇਰੇ ਪਿੱਛੇ ਤਸਵੀਰਾਂ ਦੇ ਵਿੱਚ ਉਹ LPG gas truck ਵੀ ਤੁਸੀਂ ਦੇਖ ਸਕਦੇ ਹੋ, ਕੈਂਟਰ ਵੀ ਵੇਖ ਸਕਦੇ ਹੋ। ਹਾਦਸਾ ਇੰਨਾ ਕੁ ਭਿਆਨਕ ਸੀ ਕਿ ਜਿਹੜੇ ਉਹ ਬਿਜਲੀ ਦੇ ਸੁੱਚ ਨੇ ਉਹ ਪਿਘਲ ਚੁੱਕੇ ਨੇ। ਲੋਕਾਂ ਦੇ ਜਿਹੜੇ ਉਹ ਲੈਂਟਰ ਹੈ, ਛੱਤਾਂ ਉਹ ਹੇਠਾਂ ਨੂੰ ਡਿੱਗ ਚੁੱਕੀਆਂ ਨੇ। ਤਾਂ ਹੁਣ ਵੀ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਮੇਨ ਅੱਡੇ ਦੇ ਵਿੱਚ ਇਹ ਦੁਕਾਨਾਂ ਹੈ, ਇਹ ਦੋ ਦੁਕਾਨਾਂ, ਇੱਕ ਬੈਟਰੀਆਂ ਦੀ ਦੁਕਾਨ ਹੈ ਤੇ ਇੱਕ ਹਾਰਡਵੇਅਰ ਦੀ ਦੁਕਾਨ ਦੱਸੀ ਜਾ ਰਹੀ ਹੈ ਤੇ ਇਸ ਦੇ ਨਾਲ ਹੀ ਤੀਜੀ ਇੱਕ ਦੁਕਾਨ ਹੈ। ਸ਼ਟਰ ਤੱਕ ਹੈ ਜਿਹੜੇ ਉਹ ਟੁੱਟ ਚੁੱਕੇ ਨੇ ਤੇ ਦੁਕਾਨਾਂ ਜਿਹੜੀਆਂ ਪੂਰੀ ਤਰ੍ਹਾਂ ਦੇ ਨਾਲ ਤਬਾਹ ਹੋ ਚੁੱਕੀਆਂ ਨੇ। ਉੱਥੇ ਜੇਕਰ ਆਪਾਂ ਦੁਕਾਨ ਮਾਲਕਾਂ ਦੀ ਮੰਨੀਏ ਤਾਂ ਲੱਖਾਂ ਦਾ ਨੁਕਸਾਨ ਹੈ ਜਿਹੜਾ ਉਹਨਾਂ ਦਾ ਹੋ ਚੁੱਕਿਆ ਤੇ ਜੇਕਰ ਆਪਾਂ ਓਵਰਆਲ ਨੁਕਸਾਨ ਦੀ ਗੱਲ ਕਰੀਏ ਤਾਂ ਕਰੋੜਾਂ ਰੁਪਏ ਦਾ ਨੁਕਸਾਨ ਹੈ ਜਿਹੜਾ ਇੱਥੋਂ ਦੇ ਲੋਕਾਂ ਦਾ ਹੋਇਆ ਹੈ। ਜਾਨੀ ਨੁਕਸਾਨ ਵੀ ਹੋਇਆ, ਦੋ ਲੋਕਾਂ ਦੀ ਮੌਤ ਦੀ ਖਬਰ ਆ ਰਹੀ ਹੈ। 21 ਦੇ ਕਰੀਬ ਲੋਕ ਹੈ ਜਿਹੜੇ ਉਹ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦਾ ਹੁਸ਼ਿਆਰਪੁਰ ਸਿਵਲ ਹਸਪਤਾਲ ਦੇ ਵਿੱਚ ਤੇ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ। ਤੇ ਤਸਵੀਰਾਂ ਉਸ ਖੌਫਨਾਕ ਮੰਜ਼ਰ ਨੂੰ ਬਿਆਨ ਕਰਦੀਆਂ ਨੇ। ਤੁਸੀਂ ਵੇਖ ਸਕਦੇ ਹੋ ਇਹ ਬਿਜਲੀ ਵਾਲੇ ਸੁੱਚ ਨੇ ਜਿਹੜੇ ਪਿਘਲ ਚੁੱਕੇ ਨੇ। ਹਾਦਸਾ ਕਿੰਨਾ ਉਹ ਦਰਦਨਾਕ ਹੋਵੇਗਾ, ਕਿਉਂਕਿ ਇਹ ਵੀ ਕੋਈ ਹਾਰਡਵੇਅਰ ਦੀ ਦੁਕਾਨ ਹੈ ਤੇ ਉਹ ਜਿਹੜੀਆਂ ਐਂਗਲ ਵਗੈਰਾ ਪਏ ਨੇ, ਪਾਣੀ ਵਾਲੇ ਕੰਮ ਆਉਂਦੇ ਨੇ, ਉਹ ਵੀ ਪਿਘਲ ਤੱਕ ਚੁੱਕੇ ਨੇ। ਉੱਪਰ ਹੋਰ ਲੋਹੇ ਦਾ ਸਮਾਨ ਹੈ ਜਿਹੜਾ ਉਹ ਪਿਘਲ ਤੱਕ ਚੁੱਕਿਆ ਹੈ ਜਾਂ ਸਟੀਲ ਦਾ ਸਮਾਨ ਹੈ ਪਿਘਲ ਤੱਕ ਚੁੱਕਿਆ ਹੈ। ਲੈਂਟਰ ਆ ਜਿਹੜਾ ਉਹ ਇਹਨਾਂ ਦੁਕਾਨਾਂ ਤੇ ਡਿੱਗ ਚੁੱਕੇ ਨੇ। ਪੱਖੇ ਦੇ ਹਾਲਾਤ ਤੁਸੀਂ ਵੇਖ ਸਕਦੇ ਹੋ ਕਿ ਪੱਖਾ ਇਹ ਖੌਫਨਾਕ ਮੰਜ਼ਰ ਨੂੰ ਅਸੀਂ ਇਸ ਤੋਂ ਭਾਂਪ ਸਕਦੇ ਹਾਂ ਕਿ ਕਿੰਨਾ ਖੌਫਨਾਕ ਮੰਜ਼ਰ ਹੈ ਜਿਹੜਾ ਹੋਇਆ ਹੋਵੇਗਾ। ਇੱਕ ਬੇਹੱਦ ਵੱਡਾ ਤੇ ਦਰਦਨਾਕ ਜਿਹੜਾ ਹਾਦਸਾ ਵਾਪਰਿਆ, ਸ਼ਟਰ ਤੱਕ ਜਿਹੜੇ ਨੁਕਸਾਨੇ ਗਏ ਨੇ। ਤਾਂ ਉੱਥੇ ਹੀ ਦੂਜੇ ਪਾਸੇ ਜੇਕਰ ਆਪਾਂ ਇਸ ਦੁਕਾਨ ਦੀ ਗੱਲ ਕਰ ਲਈਏ ਤਾਂ ਇਹ ਦੁਕਾਨ ਦਾ ਵੀ ਕਾਫੀ ਜ਼ਿਆਦਾ ਜਿਹੜਾ ਨੁਕਸਾਨ ਹੋਇਆ ਹੈ ਤੇ ਨਾਲ ਦੇ ਨਾਲ ਤਕਰੀਬਨ ਇਹ 5 ਤੋਂ 7 ਦੁਕਾਨਾਂ ਨੇ ਜਿਨ੍ਹਾਂ ਦਾ ਇਹ ਨੁਕਸਾਨ ਹੋਇਆ। ਤਾਂ ਇਹ ਵੀ ਬੈਟਰੀਆਂ ਦੀ ਦੁਕਾਨ ਹੈ ਜਿਹੜੀ ਉਹ ਦੱਸੀ ਜਾ ਰਹੀ ਹੈ ਨੁਕਸਾਨ ਹੋਇਆ। ਸਾਡੇ ਨਾਲ ਭਾਈ ਸਾਹਿਬ ਵੀ ਮੌਜੂਦ ਨੇ ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਪਹਿਲਾਂ ਤੁਹਾਨੂੰ ਤਸਵੀਰਾਂ ਆਪਾਂ ਉਹ ਦਿਖਾ ਦਈਏ ਪ੍ਰੀਤ ਜੀ ਧਿਆਨ ਨਾਲ। ਤਾਂ ਇਹ ਖੌਫਨਾਕ ਮੰਜ਼ਰ ਬਿਆਨ ਕਰਦਾ ਹੈ ਕਿ ਕਿੰਨਾ ਕੁ ਇਹ ਮੰਦਭਾਗਾ ਹਾਦਸਾ ਜਿਹੜਾ ਉਹ ਵਾਪਰਿਆ ਹੈ। ਮੋਟੀਆਂ ਤਰੇੜਾਂ, ਆਪਣੀ ਜ਼ਿੰਦਗੀ ਦੀ ਜਿਹੜੀ ਸਾਰੀ ਜਮ੍ਹਾਂ ਪੂੰਜੀ ਹੁੰਦੀ ਹੈ ਉਸ ਨੂੰ ਲਗਾ ਕੇ ਆਪਣਾ ਬੰਦਾ ਕਾਰੋਬਾਰ ਸੈੱਟ ਕਰਦਾ ਹੈ ਤਾਂ ਜੋ ਪਰਿਵਾਰਾਂ ਦਾ ਜਿਹੜਾ ਗੁਜ਼ਾਰਾ ਹੈ ਉਹ ਵਧੀਆ ਢੰਗ ਦੇ ਨਾਲ ਇਹ ਕੀਤਾ ਜਾ ਸਕੇ। ਭਾਈ ਸਾਹਿਬ ਵੀ ਸਾਡੇ ਨਾਲ ਮੌਜੂਦ ਆ। ਭਾਜੀ, ਕਿਆ ਨਾਮ ਹੈ ਜੀ ਤੁਹਾਡਾ?
ਬਲਜੀਤ ਸਿੰਘ।
ਇਹ ਬਲਜੀਤ ਸਿੰਘ ਜੀ, ਇਹ ਤੁਹਾਡੀ ਇਹ ਦੁਕਾਨ ਹੈ ਜੀ?
ਹਾਂਜੀ ਹਾਂਜੀ।
ਇਹ ਕਿਸ ਚੀਜ਼ ਦੀ ਦੁਕਾਨ ਸੀ ਤੁਹਾਡੀ?
ਆਟੋ ਇਲੈਕਟ੍ਰਿਕ ਬੈਟਰੀਆਂ ਦਾ ਕੰਮ, ਇਨਵਰਟਰ ਬੈਟਰੀਆਂ। ਹਾਂਜੀ।
ਠੀਕ ਹੈ ਜੀ। ਤੇ ਜਦੋਂ ਇਹ ਰਾਤ ਹਾਦਸਾ ਵਾਪਰਦਾ ਤੁਸੀਂ ਦੁਕਾਨ ਤੋਂ ਹੁੰਦੇ ਕਿ ਦੁਕਾਨ ਬੰਦ ਹੁੰਦੀ ਹੈ?
ਅੱਧਾ ਘੰਟਾ ਪਹਿਲਾਂ ਗਿਆ ਸੀ।
ਜੀ। ਤੇ ਕਿੰਨਾ ਕੁ ਭਾਜੀ ਨੁਕਸਾਨ ਹੋਇਆ ਹੈ?
ਬੈਟਰੀ ਸੀ ਬਲਾਸਟ ਹੋ ਗਿਆ, 4-5 ਲੱਖ ਦਾ ਹੋ ਹੀ ਗਿਆ, 4-5 ਲੱਖ।
ਠੀਕ ਹੈ ਜੀ। ਇਹ ਟੋਟਲ
ਅਸੀਂ ਦੇਖਣਾ ਹੈ, ਬਾਕੀ ਤਾਂ ਅਸੀਂ ਚੈੱਕ ਖੋਲੀ ਨਹੀਂ ਦੁਕਾਨ, ਬੰਦੇ ਹੀ ਆ ਨਾ ਇਹ ਤਾਂ।
ਲੈਂਟਰ ਤੁਹਾਡੀ ਦੁਕਾਨ ਦਾ ਵੀ ਡਿੱਗਿਆ? ਦੋ ਦੁਕਾਨਾਂ ਦੇ ਤਾਂ ਲੈਂਟਰ ਡਿੱਗ ਚੁੱਕੇ ਨੇ।
ਹਾਂ, ਦੋਵਾਂ ਦੇ ਇਹਦੇ ਵਿੱਚ ਪੱਧਰੇ ਹੀ ਉੱਪਰ ਹੈ ਨਹੀਂ ਕੁਝ ਵੀ।
ਅੱਛਾ, ਤੁਹਾਡੀ ਦੁਕਾਨ ਦਾ ਵੀ ਲੈਂਟਰ ਹੈ ਨਹੀਂ, ਉੱਡ ਚੁੱਕਿਆ ਜੀ।
ਕੰਧ ਕੁੰਧ ਸਭ ਪੱਧਰਾ ਹੀ ਆ ਪਿੱਛੋਂ ਤਾਂ।
ਹਾਂਜੀ, ਪੱਧਰੀਆਂ ਹੈ।
ਤੇ ਟੋਟਲ ਆਪਾਂ ਵਿੱਚ ਹੀ ਬਿਲਡਿੰਗ, ਤੁਹਾਡੀ ਦੁਕਾਨ ਨੂੰ ਮਿਲਾ ਕੇ, ਤੁਹਾਡੇ ਸਮਾਨ ਨੂੰ ਮਿਲਾ ਕੇ ਓਵਰਆਲ ਗੱਲ ਕਰੀਏ ਤਾਂ ਕਿੰਨਾ ਕੁ ਨੁਕਸਾਨ ਹੈ?
10-15 ਲੱਖ ਦਾ ਹੈਗਾ ਫਿਰ ਤਾਂ।
ਠੀਕ ਹੈ ਜੀ। ਤੇ ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ, ਕਿਉਂਕਿ ਵੱਡਾ ਨੁਕਸਾਨ ਹੈ, ਕਰੋੜਾਂ ਦਾ ਨੁਕਸਾਨ ਹੈ ਜਿਹੜਾ ਪਿੰਡ ਮੰਡਿਆਲਾ ਦੇ ਲੋਕਾਂ ਦਾ ਹੋਇਆ।
ਹਾਂਜੀ ਹਾਂਜੀ।
ਸਰਕਾਰ ਤੋਂ ਕੀ ਮੰਗ ਕਰਦੇ ਹੋ? ਸਰਕਾਰ ਨੂੰ ਹੁਣ ਕੀ ਕਦਮ ਚੁੱਕਣੇ ਚਾਹੀਦੇ ਨੇ ਜੀ, ਤਾਂ ਜੋ ਲੋਕ ਤੁਹਾਡੇ ਵਰਗੇ ਦੁਬਾਰਾ ਤੋਂ ਆਪਣੇ ਪੈਰਾਂ ਤੇ ਸਟੈਂਡ ਹੋ ਸਕਣ, ਖੜੇ ਹੋ ਸਕਣ ਜੀ?
ਹਾਂਜੀ, ਮੁਆਵਜ਼ਾ ਦੇਣਾ ਦੇਣਾ ਚਾਹੀਦਾ ਉਹਨਾਂ ਨੂੰ, ਸਹਾਇਤਾ ਕਰਨੀ ਚਾਹੀਦੀ ਜੋ ਨੁਕਸਾਨ ਹੋਇਆ ਨਾ। ਬੰਦਾ ਮਸੀਂ ਤਾਂ ਕੰਮ ਕਰਦਾ, ਤੁਹਾਨੂੰ ਪਤਾ ਹੀ ਹੈ ਮਹਿੰਗਾਈ ਕਿੰਨੀ ਹੈ।
ਜੀ।
ਹਾਂਜੀ।
ਤੇ ਇਸੇ ਦੁਕਾਨ ਤੋਂ ਗੁਜ਼ਾਰਾ ਕਰਕੇ ਤੁਸੀਂ ਆਪਣਾ ਕਾਰੋਬਾਰ, ਘਰ ਦਾ ਗੁਜ਼ਾਰਾ ਚਲਾਉਂਦੇ ਸੀਗੇ ਜੀ?
ਹਾਂਜੀ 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 ਹਾਂਜੀ।
ਠੀਕ, ਬਹੁਤ ਬਹੁਤ ਧੰਨਵਾਦ ਜੀ। ਤੇ ਇੱਕ ਇਹ ਨਾਲ ਦੀ ਦੁਕਾਨ ਜਿਹੜੀ ਹਾਰਡਵੇਅਰ ਦੀ ਦੱਸੀ ਜਾ ਰਹੀ ਹੈ, ਉਸ ਦਾ ਵੀ ਇਹ ਕਾਫੀ ਜ਼ਿਆਦਾ ਜਿਹੜਾ ਉਹ ਨੁਕਸਾਨ ਹੋਇਆ ਹੈ। ਤੇ ਤਿੰਨਾਂ ਦੁਕਾਨਾਂ ਤੇ ਜਿਹੜੇ ਉਹ ਲੈਂਟਰ ਤੱਕ ਟੁੱਟ ਚੁੱਕੇ ਨੇ। ਤਾਂ ਇੱਕ ਹੋਰ ਨਾਲ ਦੁਕਾਨ ਹੈ, ਉਸ ਦਾ ਨੁਕਸਾਨ ਹੋਇਆ। ਤਾਂ ਨਾਲ ਵੀ ਇੱਕ ਇਹ ਦੁਕਾਨ ਹੈ, ਚਾਹੇ ਇਹ ਟਿਵਾਣਾ ਫੀਡ ਨਾਮ ਦੀ ਇਹ ਦੁਕਾਨ ਹੈ, ਇਸ ਦਾ ਵੀ ਕਾਫੀ ਜ਼ਿਆਦਾ ਜਿਹੜਾ ਉਹ ਇਹ ਨੁਕਸਾਨ ਹੋਇਆ ਹੈ। ਸ਼ਟਰ ਹੈ ਜਿਹੜਾ, ਆਜੋ ਭਾਜੀ ਆਜੋ, ਸ਼ਟਰ ਹੈ ਜਿਹੜਾ ਉਹ ਟੁੱਟ ਕੇ ਉਹ ਵੀ ਧੜ ਤੋਂ ਵੱਖ ਹੋਇਆ ਤੇ ਯਾਨੀ ਕਿ ਦੀਵਾਰ ਤੋਂ ਜਿਹੜਾ ਉਹ ਵੱਖ ਹੋ ਚੁੱਕਿਆ। ਤੇ ਅੰਦਰ ਵੀ ਕਾਫੀ ਜ਼ਿਆਦਾ ਜਿਹੜਾ ਇਹ ਫੀਡ ਹੈ ਸ਼ਾਇਦ ਪਸ਼ੂਆਂ ਦੀ, ਤਾਂ ਕਾਫੀ ਜ਼ਿਆਦਾ ਨੁਕਸਾਨ ਹੈ। ਕੁੱਲ ਮਿਲਾ ਕੇ ਜੇਕਰ ਆਪਾਂ ਇਹ ਲੋਕਾਂ ਦੀ ਗੱਲ ਕਰੀਏ ਤਾਂ ਕਾਫੀ ਜ਼ਿਆਦਾ ਇਹ ਨੁਕਸਾਨ ਹੈ ਜਿਹੜਾ ਹੋਇਆ। ਤਾਂ ਆਮ ਜਿਨ੍ਹਾਂ ਲੋਕਾਂ ਦਾ ਇਹ ਨੁਕਸਾਨ ਹੋਇਆ, ਉਹਨਾਂ ਵੱਲੋਂ ਪੰਜਾਬ ਸਰਕਾਰ ਪਾਸੋਂ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ। ਤੇ ਅਦਾਰਾ HoshiarPurNews ਵੀ ਸਰਕਾਰ ਨੂੰ ਅਪੀਲ ਕਰਦਾ ਕਿ ਇਹਨਾਂ ਲੋਕਾਂ ਦੀ ਜਿਹੜੀ ਉਹ ਤੁਰੰਤ ਬਾਂਹ ਫੜੀ ਜਾਵੇ, ਤਾਂ ਜੋ ਇਹ ਲੋਕ ਦੁਬਾਰਾ ਆਪਣੇ ਪੈਰਾਂ ਤੇ ਖੜੇ ਹੋ ਸਕਣ ਤੇ ਇਹਨਾਂ ਦੀ ਜ਼ਰੂਰ ਹੈ ਜਿਹੜੀ ਉਹ ਬਾਂਹ ਫੜੀ ਜਾਵੇ ਤੇ ਇਹਨਾਂ ਨੂੰ ਉਚਿਤ ਮੁਆਵਜ਼ਾ ਜਿਹੜਾ ਉਹ ਜਲਦ ਤੋਂ ਜਲਦ ਜਾਰੀ ਕੀਤਾ ਜਾਵੇ।